ਆਹ ਜੀ ਕਿਲ੍ਹਾ ਤਾਰਾਗੜ੍ਹ, ਇੱਥੋਂ ਤੁਹਾਨੂੰ ਦਿਖ ਰਿਹਾ ਹੋਊਗਾ, ਆਹ ਦੇ। ਅਨੰਦਪੁਰ ਸਾਹਿਬ ਤੋਂ ਲਗਭਗ 10 ਕੁ ਕਿਲੋਮੀਟਰ ਦੂਰ। ਇਹ ਦੇਖੋ ਜੀ, ਹੁਣ ਤੁਹਾਨੂੰ ਕਰਾਉਂਦੇ ਅੰਦਰੋਂ ਦਰਸ਼ਨ ਤੇ ਜੋ ਇਤਿਹਾਸ ਲਿਖਿਆ ਹੋਇਆ ਉਹ ਵੈਸੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੰਜਾਂ ਕਿਲ੍ਹਿਆਂ ਚੋਂ ਇੱਕ ਕਿਲ੍ਹਾ ਸਭ ਤੋਂ ਉੱਪਰ ਜਿਹੜਾ ਪਹਾੜੀਆਂ ਤੇ, ਤੇ ਬਾਕੀ ਅੱਗੇ ਦਿਖਾਉਂਦੇ, ਕਰਾਉਂਦੇ ਦਰਸ਼ਨ। ਇਹ ਦੇਖੋ ਜੀ ਇਤਿਹਾਸ ਕਿਲ੍ਹਾ ਤਾਰਾਗੜ੍ਹ ਸਾਹਿਬ ਦਾ, ਜਿਵੇਂ ਤੁਹਾਨੂੰ ਦੱਸਿਆ ਵੀ ਪੰਜਾਂ ਕਿਲ੍ਹਿਆਂ ਚੋਂ ਇੱਕ ਕਿਲ੍ਹਾ। ਤੇ ਸੋ ਤੁਸੀਂ ਇਤਿਹਾਸ ਪੌਜ਼ ਕਰਕੇ ਪੜ੍ਹ ਲਿਓ, ਇਤਿਹਾਸ ਮੈਂ ਦੱਸਣ ਲੱਗ ਗਿਆ ਤਾਂ ਫਿਰ ਟਾਈਮ ਲੱਗ ਜੂਗਾ। ਤੇ ਬਸ ਹੋ ਕੇ ਜ਼ਰੂਰ ਜਾਇਆ ਕਰੋ। ਹੁਣ ਤੁਹਾਨੂੰ ਕਰਾਵਾਂਗੇ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ। ਬਹੁਤ ਸੋਹਣਾ ਇਹ ਕਿਲ੍ਹਾ ਜਿਹੜਾ ਚਾਰ ਦੀਵਾਰੀ ਤੁਸੀਂ ਵੇਖ ਸਕਦੇ ਹੋ ਕੀਤੀ ਗਈ ਹੈ ਇੱਥੇ। ਬਹੁਤ ਉੱਚੀ ਜਗ੍ਹਾ ਤੇ ਹੈ ਕਿਲ੍ਹਾ ਇਹ। ਆਹ ਸਾਹਮਣੇ ਜੇ ਤੁਹਾਨੂੰ ਦਿਖ ਰਿਹਾ ਹੋਵੇ ਨੈਣਾ ਦੇਵੀ, ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਹੈ। ਸਾਹਿਬ ਦੇ ਤੁਸੀਂ ਦਰਸ਼ਨ ਕਰ ਲਏ ਆ, ਗੁਰਦੁਆਰਾ ਕਿਲ੍ਹਾ, ਹਾਂ, ਤਾਰਾਗੜ੍ਹ ਜੀ ਦੇ। ਤੇ ਸੋ ਹੁਣ ਲੈ ਚੱਲਦੇ ਹਾਂ ਅੱਗੇ ਭਵਿੱਖਤਸਰ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੋਂ ਦੇ ਦਰਸ਼ਨ ਕਰਾਉਂਦੇ ਹਾਂ ਤੇ ਉੱਥੋਂ ਦਾ ਵਿਊ ਵੀ ਇੰਨਾ ਸੋਹਣਾ ਹੈ, ਜ਼ਬਰਦਸਤ ਆ, ਤੁਸੀਂ ਜੁੜੇ ਰਹੋ ਨਾਲ ਬਸ। ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਭਵਿੱਖਤਸਰ ਸਾਹਿਬ ਜੀ। ਤੇ ਪਹਿਲਾਂ ਜਿਵੇਂ ਤੁਹਾਨੂੰ ਆਪਾਂ ਕਿਲ੍ਹੇ ਦੇ ਦਰਸ਼ਨ ਕਰਵਾ ਕੇ ਆਏ ਹਾਂ, ਉਹ ਵੀ ਕਿਲ੍ਹਾ ਕਾਫੀ ਉੱਚਾ ਸੀ ਤੇ ਇਹ ਵੀ ਪਹਾੜਾਂ ਦੇ ਉੱਪਰ। ਇੱਧਰ ਤੁਸੀਂ ਵੇਖ ਸਕਦੇ ਹੋ ਸਾਰੇ ਪਹਾੜ ਹੀ ਪਹਾੜ ਆ ਸਾਰੇ ਪਾਸੇ। ਤੇ ਅਨੰਦਪੁਰ ਸਾਹਿਬ ਤੋਂ ਚੜ੍ਹਾਈ ਚੜ੍ਹ ਕੇ ਲਗਭਗ 15 ਕੁ ਕਿਲੋਮੀਟਰ ਤੇ ਗੁਰਦੁਆਰਾ ਭਵਿੱਖਤਸਰ ਸਾਹਿਬ ਆਉਂਦਾ ਹੈ। ਤੇ ਇਸ ਗੁਰਦੁਆਰੇ ਨਾਲ ਸੰਬੰਧਿਤ ਇਤਿਹਾਸ ਦਾ ਬੋਰਡ ਇੱਥੇ ਲੱਗਾ ਹੋਇਆ, ਮੈਂ ਤੁਹਾਨੂੰ ਕੁਛ ਕੁ ਦੱਸ ਦੇਣਾ, ਬਾਕੀ ਤੁਸੀਂ ਪੜ੍ਹ ਲਿਓ। ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ 9 ਮਹੀਨੇ ਰੁਕੇ ਸੀ ਤੇ ਉਹਨਾਂ ਨੇ ਜਿਹੜਾ ਰਾਜਾ ਸੀ ਬਿਲਾਸਪੁਰ ਦਾ, ਤੇ ਉਹ ਦਰਸ਼ਨ ਕਰਨ ਆਇਆ ਸੀ ਤੇ ਪੁੱਤਰ ਦੀ ਦਾਤ ਗੁਰੂ ਸਾਹਿਬ ਨੇ ਉਹਨੂੰ ਦਿੱਤੀ ਸੀ। ਤੇ ਇਸ ਸਥਾਨ ਤੇ ਸਰੋਵਰ ਬਾਰੇ ਵੀ ਦੱਸਿਆ ਗਿਆ, ਜੇ ਸਰੋਵਰ ਹੋਇਆ ਅਸੀਂ ਪੁੱਛ ਕੇ ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ। ਇੱਕ ਸਭ ਤੋਂ ਮੇਨ ਚੀਜ਼ ਇਹ ਦੇਖੋ, ਇਹ ਪੜ੍ਹੋ, ਕੋਈ ਸੰਤ ਮਹਾਤਮਾ ਹੋਏ, ਸੰਤ ਬਾਬਾ ਚਰਨ ਸਿੰਘ ਜੀ ਹੋਏ ਆ, ਉਹਨਾਂ ਦੇ ਬਚਨਾਂ ਅਨੁਸਾਰ ਇੱਥੇ ਬੱਕਰੇ ਨੇ 3 ਸਾਲ ਦੁੱਧ ਦਿੱਤਾ ਸੀ। ਤੇ ਸੋ ਇਸ ਅਸਥਾਨ ਦੇ ਵਿੱਚ ਬਹੁਤ ਵੱਡੀ ਪਾਵਰ ਆ, ਇਸ ਕਰਕੇ ਆਪਾਂ ਨੂੰ ਇੱਥੇ ਵਿਜ਼ਿਟ ਕਰਨਾ ਚਾਹੀਦਾ। ਇਸ ਅਸਥਾਨ ਤੇ ਸਾਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ। ਸਿਰਫ ਅਨੰਦਪੁਰ ਸਾਹਿਬ ਦੇ ਵਿੱਚ ਹੀ ਸਿਰਫ ਕੁਛ ਅਸਥਾਨ ਵੇਖ ਕੇ ਵਾਪਸ ਨਹੀਂ ਚਲੇ ਜਾਣਾ ਚਾਹੀਦਾ। ਅਨੰਦਪੁਰ ਸਾਹਿਬ ਤੋਂ ਬਾਹਰ ਵੀ, ਜਿਵੇਂ ਹੁਣ ਤੁਹਾਨੂੰ ਕਿਲ੍ਹਾ ਵਿਖਾ ਕੇ ਆਏ ਆ, ਕਿਲ੍ਹਾ ਤਾਰਾਗੜ੍ਹ ਵਿਖਾ ਕੇ ਆਏ ਆ, ਤੇ ਉਹ ਤੋਂ ਅੱਗੇ ਆ ਕੇ ਉਸੇ ਰੋਡ ਤੇ ਇਹ ਅਸਥਾਨ ਆ, ਤੇ ਤੁਸੀਂ ਇਸ ਅਸਥਾਨ ਤੇ ਜ਼ਰੂਰ ਵਿਜ਼ਿਟ ਕਰਿਓ। ਬਹੁਤ ਮਨੋਕਾਮਨਾਵਾਂ ਇਸ ਅਸਥਾਨ ਤੇ ਪੂਰੀਆਂ ਹੁੰਦੀਆਂ। ਹੁਣ ਤੁਹਾਨੂੰ ਕਰਾਉਂਦੇ ਆ ਦਰਬਾਰ ਦੇ ਦਰਸ਼ਨ, ਤੇ ਫਿਰ ਜੇ ਸਰੋਵਰ ਹੋਇਆ ਤੇ ਉਹਦੇ ਵੀ ਦਰਸ਼ਨ ਕਰਾ ਕੇ ਫਿਰ ਚਾਲੇ ਪਾਉਂਦੇ ਆ ਅੱਗੇ।
ਇਹ ਗੁਰਦੁਆਰਾ ਭਵਿੱਖਤਸਰ ਸਾਹਿਬ ਦੀ ਇਮਾਰਤ ਆ। ਇਮਾਰਤ ਤੁਸੀਂ ਵੇਖ ਸਕਦੇ ਹੋ, ਛੋਟੀ ਜਿਹੀ ਇਮਾਰਤ ਬਣਾਈ ਹੋਈ ਹੈ, ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਇਹ ਪਹਾੜਾਂ ਦੇ ਵਿੱਚ ਆ ਕਾਫੀ। ਅਨੰਦਪੁਰ ਸਾਹਿਬ ਤੋਂ 15 ਕਿਲੋਮੀਟਰ ਲਗਭਗ ਚੜ੍ਹਾਈ ਚੜ੍ਹ ਕੇ ਗੁਰਦੁਆਰਾ ਸਾਹਿਬ ਆ। ਇਹ ਕਿ ਇਸ਼ਨਾਨ ਵਗੈਰਾ ਕਰਨ ਨੂੰ ਬਣਿਆ ਹੋਇਆ। ਤੇ ਇਹ ਅੱਗੇ ਦੇਖੋ ਤੁਸੀਂ, ਅੱਗੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਇਹ ਦੇਖੋ, ਕਣਕ ਬੀਜੀ ਹੋਈ ਇਹਨਾਂ ਨੇ ਪਹਾੜੀ ਏਰੀਏ ਦੇ ਵਿੱਚ। ਇਹ ਥੋੜ੍ਹੇ ਥੋੜ੍ਹੇ ਥਾਂ ਦੇ ਵਿੱਚ ਕਣਕ ਵੀ, ਇੱਕ ਕੱਦ ਵੇਖੋ ਕਣਕ ਦਾ ਕਿੰਨਾ ਕੁ, ਕੋਈ ਹੈ ਨਹੀਂ ਇੰਨੀ ਖੇਤੀਬਾੜੀ। ਇਹ ਸਾਹਮਣੇ ਪਹਾੜ ਆ, ਗੁਰਦੁਆਰਾ ਸਾਹਿਬ ਦੀ ਪੂਰੀ ਇਮਾਰਤ ਤੇ ਪਹਾੜ ਹੀ ਪਹਾੜ ਆ ਚਾਰੇ ਪਾਸੇ, ਦੇਖੋ। ਤੁਸੀਂ ਅੰਦਰ ਆ ਕੇ ਉਹਨਾਂ ਦੀ ਇੱਕ ਫੋਟੋ ਮੌਜੂਦ ਆ ਇੱਥੇ, ਬਾਬਾ ਚਰਨ ਸਿੰਘ ਜੀ ਦੇ ਬੱਕਰਾ ਚੋਂਦੇ ਹੋਏ ਦੇਖ ਸਕਦੇ ਹੋ ਤੁਸੀਂ। ਤੇ ਇਹ ਬੱਕਰੇ ਦੇ ਨਾਲ ਫੋਟੋ ਆ। ਬੱਕਰੇ ਨੇ 3 ਸਾਲ ਦੁੱਧ ਦਿੱਤਾ ਸੀ। ਇਸ ਕਰਕੇ ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੋ ਤਾਂ ਤੁਹਾਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ। ਅਨੰਦਪੁਰ ਸਾਹਿਬ ਤੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।